Sisganj Gurdwara Sahib ਤੋਂ nagar kirtan ਦੀ ਆਰੰਭਤਾ ਹੋ ਗਈ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਪੰਜ ਪਿਆਰਿਆਂ ਦੀ ਅਗਵਾਈ ਹੇਠ ਇਹ ਜੋ nagar kirtan ਕੱਢਿਆ ਜਾ ਰਿਹਾ ਹੈ, ਸੰਗਤ ਦੇ ਵਿੱਚ ਭਾਰੀ ਉਤਸ਼ਾਹ ਹੈਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਧਰ ਨਗਾੜੇ ਵਜਾਏ ਜਾ ਰਹੇ ਨੇ ਔਰ ਅੱਗੇ ਅੱਗੇ ਸੰਗਤਾਂ ਦੇ ਵੱਲੋਂ ਸਫਾਈ ਕੀਤੀ ਜਾ ਰਹੀ ਹੈ। ਉਹ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਜੋ ਸਿੱਖ ਸੰਗਤ ਦੇ ਵੱਲੋਂ ਚਾਂਦਨੀ ਚੌਂਕ 'ਚ ਜੋ ਹੁਣ nagar kirtan ਪਹੁੰਚ ਚੁੱਕਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਪੰਜ ਪਿਆਰਿਆਂ ਦੀ ਅਗਵਾਈ ਵਿੱਚ nagar kirtan ਕੱਢਿਆ ਜਾ ਰਿਹਾ Gurudwara Sisganj Sahib ਤੋਂ। ਇਹ nagar kirtan Delhi ਦੇ ਬਾਜ਼ਾਰਾਂ ਦੇ ਵਿੱਚੋਂ ਹੁੰਦਾ ਹੋਇਆ, ਇਸ ਤੋਂ ਅੱਗੇ ਚਾਂਦਨੀ ਚੌਂਕ ਤੋਂ ਬਾਅਦ ਸਦਰ ਬਾਜ਼ਾਰ, ਇਸ ਤਰ੍ਹਾਂ ਹੋਰ Delhi ਦੇ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਇਹ nagar kirtan ਰਾਤ ਤੱਕ ਜੋ ਗੁਰਦੁਆਰਾ ਨਾਨਕ ਭਿਆਓ ਤੱਕ ਪਹੁੰਚੇਗਾ।
ਆਪ ਸਭ ਸੰਗਤਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ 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 ਵਧਾਈਆਂ, ਜੋ ਕਿ ਅੱਜ ਇੱਕ ਵਿਸ਼ਾਲ nagar kirtan ਜੋ ਕਿ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਅਸਥਾਨ Gurudwara Sisganj Sahib ਤੋਂ ਆਰੰਭ ਹੋਇਆ ਸੀ, ਜੋ Delhi ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਵਿਸ਼ਾਲ nagar kirtan ਜੋ ਨਿਕਲਦਾ ਹੈ, ਜੋ ਕਿ ਨਾਨਕ ਪਿਓ ਸਾਹਿਬ ਜੀ ਕੇ ਜਾ ਕੇ ਰਾਤ ਹੀ ਤਕਰੀਬਨ 10 ਵਜੇ ਸਮਾਪਤੀ ਹੋਵੇਗੀ। ਆਪ ਦੇਖੋ ਸੰਗਤਾਂ ਦੇ ਵਿੱਚ ਉਤਸ਼ਾਹ, ਗੁਰੂ ਨਾਨਕ ਸਾਹਿਬ ਦਿਹਾੜਾ ਜੋ ਸੰਗਤਾਂ 'ਚ ਉਤਸ਼ਾਹ ਪਹਿਲਾ ਪ੍ਰਕਾਸ਼ ਦਿਹਾੜਾ ਇਹ ਦਿਨਾਂ 'ਚ ਆਉਂਦਾ ਹੈ ਜੋ ਗੁਰੂ ਨਾਨਕ ਸਾਹਿਬ ਦਾ, ਤੇ ਸੰਗਤਾਂ 'ਚ ਸਭ ਤੋਂ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਦਾ ਹੈ, ਕਿਉਂਕਿ ਇੱਕ ਸਾਂਝੀਵਾਲਤਾ ਦਾ ਸੰਦੇਸ਼ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਹੀ ਦਿੱਤਾ ਹੈ, ਜੋ ਅੱਜ ਸਭ ਸੰਗਤਾਂ ਹਰ ਧਰਮ ਦੇ ਵਰਗ ਦੇ ਲੋਕ ਇਸ nagar kirtan ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। ਆਪ ਜੀ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਜਿਵੇਂ ਕਿ ਤੁਸੀਂ ਵੇਖਿਆ ਕਿ ਬਾਬਾ ਜੀ ਨੇ ਬ੍ਰਿਗੁਲ ਵਜਾ ਕੇ ਵਿਖਾਇਆ ਔਰ ਇਹ ਖਾਸ ਤੌਰ ਤੇ ਪੰਜ ਪਿਆਰਿਆਂ ਦੇ ਅੱਗੇ ਅੱਗੇ ਬ੍ਰਿਗੁਲ ਵਜਾਉਂਦੇ ਜਾ ਰਹੇ ਨੇ, ਜਿਸ ਦੇ ਨਾਲ ਕਿ ਸੰਗਤਾਂ ਨੂੰ ਪਤਾ ਚੱਲਦਾ ਕਿ nagar kirtan ਕਿੱਥੋਂ ਤੱਕ ਪਹੁੰਚ ਗਿਆ। ਤੇ ਸੰਗਤਾਂ ਦਾ ਤੁਸੀਂ ਹੜ੍ਹ ਵੇਖ ਸਕਦੇ ਹੋ ਕਿਸ ਕਦਰ ਹੈ।
ਅੱਜ ਅਸੀਂ ਮਨਾ ਰਹੇ ਹਾਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼। ਨਾਲ ਹੀ ਸੀਸਗੰਜ ਗੁਰਦੁਆਰੇ ਤੋਂ nagar kirtan ਟੁਰ ਪਿਆ ਹੈ, ਜੇ ਗੁਰਦੁਆਰੇ ਸ਼੍ਰੀ ਨਾਨਕ ਚੌਕ ਸਾਹਿਬ ਜੀ ਪਹੁੰਚ ਕੇ ਉੱਥੇ ਸਮਾਪਤੀ ਹੋਵੇਗੀ। ਆਪ ਸਾਰੇ ਸੰਗਤਾਂ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈਆਂ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਤੁਸੀਂ ਹਰ ਵਾਰੀ ਸੇਵਾ 'ਚ ਹਿੱਸਾ ਲੈਂਦੇ ਹੋ, ਹਰ ਵਾਰੀ ਐਵੇਂ ਸੇਵਾ ਕਰਦੇ ਹੋ?
ਹਾਂਜੀ, ਸਾਡਾ ਹਰ ਸਾਲ ਸੇਵਾ ਚੱਲਦਾ ਹੈ। ਲਗਭਗ 15-20 ਸਾਲ ਤੋਂ ਅਸੀਂ ਸੇਵਾ ਕਰ ਰਹੇ ਹਾਂ। ਇੱਥੇ ਝਾੜੂ ਦੀ ਸੇਵਾ ਸਾਡਾ ਲਗਾਤਾਰ ਚੱਲਦਾ ਰਹਿੰਦਾ ਹੈ ਔਰ ਇਹ ਲਗਭਗ ਸਾਡੀ nagar kirtan ਸ਼ਹੀਦੀ ਗੁਰਪੁਰਬ ਗੁਰੂ ਨਾਨਕ ਸਾਹਿਬ ਜੀ ਦਾ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ, ਇਹ ਤਿੰਨ ਸੇਵਾ ਸਾਡੀ ਚੱਲਦਾ ਰਹਿੰਦਾ ਜੀ। ਵਾਹਿਗੁਰੂ।
ਚੜ੍ਹਦੀ ਕਲਾ ਵਿੱਚ ਰਹੋ ਤੇ ਗੁਰੂ ਨਾਲ ਜੁੜੋ ਤੇ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਦੇਸ਼ ਵਿਦੇਸ਼ ਦੀ ਸਭ ਸੰਗਤਾਂ ਨੂੰ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ Delhi ਤੋਂ Akashdeep Thind with camera person Kamal ਦੇ ਨਾਲ PTC News ਲਈ।